ਵੀਰੇ ਅਰਮੀਨੀਆ ਚ ਆਏ ਸੀਗੇ, ਏਜੰਟਾਂ ਨੇ ਇੱਕ ਕੰਮ ਤੇ ਭੇਜਿਆ ਸੀ, ਉਹਦਾ ਕੁਝ ਹੋਇਆ ਨਹੀਂ ਕੰਮ ਕੁੰਮ ਦਾ, ਐਸਾ ਵੈਸਾ ਹੀ ਹਾਲ ਆ। ਨਾ ਹੁਣ ਕੋਈ ਟੈਕਸੀ ਵੱਜਦੀ ਆ, ਤੁਰ ਕੇ ਜਾ ਰਹੇ ਆ ਬਾਈ, ਪਹਾੜਾਂ 'ਚ ਛੱਡਤਾ, ਕੁਝ ਨਹੀਂ ਗਾਲ ਵਾਲੇ। ਲਓ ਦੇਖ ਲਓ ਬਾਈ, ਕੁਝ ਨਹੀਂ ਹੈਗਾ, ਠੀਕ ਆ, ਨਾ ਕੋਈ ਟੈਕਸੀ ਵੱਜਦੀ ਆ, ਤੁਰੇ ਜਾਂਦੇ ਆ ਸਾਰੇ ਜਾਣੇ। ਦੱਸ ਬਾਈ, ਭੁੱਖੇ ਤੁਰੇ ਹੋਏ ਆ ਬਾਈ, ਇੱਥੇ ਕੋਈ ਹਾਲ ਨਹੀਂ।
ਭੁੱਖੇ ਭੁੱਖੇ ਤੁਰੇ ਆ ਯਾਰ ਭਾਜੀ। ਬਹੁਤ ਦੁਖੀ ਆ ਬਾਈ ਯਾਰ, ਬਹੁਤ ਦੁਖੀ ਆ।
ਆ ਦੇਖ ਲਓ ਬਾਈ, ਅਰਮੀਨੀਆ 'ਚ ਤੁਰੇ ਜਾ ਰਹੇ ਆ ਰੋਡ ਤੇ, ਨਾ ਕੋਈ ਟੈਕਸੀ ਦਾ ਇੱਥੇ ਟੈਕਸੀ ਵੱਜਦੀ ਆ, ਨਾ ਕੁਝ ਹੋਰ ਆ। ਪਹਾੜਾਂ ਦੇ ਵਿੱਚ ਸਾਨੂੰ ਏਜੰਟਾਂ ਦੇ ਚੱਕਰਾਂ ਦੇ ਵਿੱਚ ਪਾਤਾ, ਕਹਿੰਦੇ ਕੰਮ ਆ ਉੱਥੇ ਕੰਮ ਆ ਬਾਈ। ਤਿੰਨ ਦਿਨ ਲਾਏ, ਨਾ ਕੁਛ ਮਿਲਿਆ ਵਾਸਤਾ, ਰੋਟੀ ਵੀ ਨਹੀਂ ਮਿਲਦੀ। ਹੁਣ ਪਾਣੀ ਦੇ ਲਾ ਬੰਦੇ ਕਿੱਥੇ ਲੱਭਣ ਗਏ ਨੇ। ਤੁਰੇ ਜਾ ਰਹੇ ਆ, ਚਾਰ ਪੰਜ ਕਿਲੋਮੀਟਰ ਤੁਰ ਪਏ ਹਜੇ। ਯਰੇਵਨ ਬਹੁਤ ਦੂਰ ਆ, ਸੱਠ ਕਿਲੋਮੀਟਰ ਆ ਬਾਈ। ਹੁਣ ਪਤਾ ਨਹੀਂ ਕੀ ਕਰਾਂਗੇ ਯਾਰ, ਔਖਾ ਹੋਇਆ ਪਿਆ, ਨਾ ਰੇਂਜ ਆ ਬਾਈ।
ਆਹ ਦੇਖ ਲਓ, ਕਹਿੰਦੇ ਕਿਸੇ ਨੂੰ ਪੈਸੇ ਨਹੀਂ ਮਿਲਣੇ ਹੈਗੇ ਜਦ ਤੱਕ ਕੰਮ ਪੂਰਾ ਨਹੀਂ ਕਰਨਾ। ਕਿਸੇ ਕੋਲ ਰੁਪਈਆ ਨਹੀਂ ਹੈ, ਕਿਸੇ ਕੋਲ ਕੁਛ ਨਹੀਂ ਹੈ। ਸਭ ਅਸੀਂ ਕੰਮ, ਆਹ ਹਾਲ ਹੈ ਇਹਨਾਂ ਦੇ।
ਅਰਮੀਨੀਆ ਦਾ ਦੇਖ ਲਓ ਆਹ ਹਾਲ ਆ ਇੱਥੇ, ਚੱਕਰਾਂ 'ਚ ਨਾ ਆਓ।
ਆਹ ਦੇਖ ਲਓ।
ਭਾਜੀ, ਕੋਈ ਪੈਸਾ ਪੂਸਾ ਮਿਲਦਾ? ਕੋਈ ਪੈਸਾ ਨਹੀਂ ਆ ਭਾਜੀ, ਇੱਕ ਪੈਸਾ ਨਹੀਂ ਮਿਲਿਆ।
ਭਾਈ, ਕੋਈ ਪੈਸਾ, ਕਿੰਨੇ ਪੈਸੇ ਮਿਲੇ? ਕਿੰਨੇ ਦਿਨ ਹੋ ਗਏ? ਵੀਹ ਦਿਨ ਹੋ ਗਏ?
ਵੀਹ ਦਿਨ ਹੋ ਗਏ ਭਾਜੀ।
ਕਿੰਨੇ ਦਿਨ ਹੋਏ?
सात आठ दिन हो गए, खाना भी नहीं खाया है। एक टाइम खाना मिलता है और काम क्या करे, पैसे नहीं है।
पंद्रह दिन हो गए, पंद्रह दिन। एक टाइम भाई, कितने दिन हो गए काम करते, पैसा मिला?
एक टाइम खाना
नहीं मिला, सात आठ दिन हो गए।
ਮਿਲਿਆ ਭਾਈ ਪੈਸਾ?
ਨਹੀਂ ਭਾਜੀ, ਭੁੱਖੇ ਮਰ ਰਹੇ ਆ, ਕੀ ਕਰੀਏ?
ਭੈਣ ਦੀ, ਸਾਡੀ ਗੱਲ ਨਹੀਂ ਸੁਣਦੇ।
ਸਰ, ਗੱਲ ਇਸ ਤਰ੍ਹਾਂ ਹੈ ਕਿ ਸਾਡੇ ਬੱਚੇ ਗੁਰਪ੍ਰੀਤ ਸਿੰਘ ਨਾਂ ਦਾ ਇੱਕ ਏਜੰਟ ਆ, ਉਹ ਰਹਿੰਦੇ ਆ ਮੋਹਾਲੀ। ਉਹਨਾਂ ਨੇ ਸਾਡੇ ਬੱਚਿਆਂ ਨਾਲ ਗੱਲ ਕੀਤੀ ਸੀ ਬਲਗਾਰੀਆ ਦੀ, ਵੀ ਅਸੀਂ ਤੁਹਾਡੇ ਬੱਚਿਆਂ ਨੂੰ ਬਲਗਾਰੀਆ ਭੇਜਾਂਗੇ। ਪਰ ਉਹਨਾਂ ਨੇ ਕਿਆ ਕੀਤਾ, ਬਲਗਾਰੀਆ ਦੀ ਜਗ੍ਹਾ ਉਹਨਾਂ ਨੂੰ ਅਰਮੀਨੀਆ ਭੇਜਤਾ। ਅਰਮੀਨੀਆ ਭੇਜਣ ਤੋਂ ਬਾਅਦ ਉਹਨਾਂ ਨੂੰ ਕਿਹਾ ਗਿਆ ਉੱਥੇ ਕਿ ਵੀ ਤੁਹਾਨੂੰ ਇੱਥੇ ਤੋਂ ਅੱਗੇ ਸ਼ਿਫਟ ਕਰ ਦਾਂਗੇ, ਅਸੀਂ ਦੂਸਰੀ ਕੰਟਰੀ ਭੇਜ ਦਾਂਗੇ। ਪਰ ਇੱਦਾਂ ਦਾ ਉਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ ਹੈ। ਉੱਪਰੋਂ ਉਹਨਾਂ ਨੂੰ ਡਰਾਬੇ ਮਾਰਦੇ ਨੇ ਉਹ ਜੋ ਵੀ ਉਹ।
ਕਿੰਨੇ ਬੱਚੇ ਦੀ ਕਿੰਨੇ ਪੈਸੇ 'ਚ ਗੱਲ ਹੋਈ ਸੀਗੀ?
ਸਾਢੇ ਚਾਰ ਲੱਖ 'ਚ ਗੱਲ ਹੋਈ ਤੀ ਜੀ, ਦੋ ਬੱਚੇ ਨੇ ਜੀ।
ਇੱਕ ਬੱਚੇ ਦੇ।
ਹਾਂ, ਇੱਕ ਬੱਚੇ ਦਾ ਸਾਢੇ ਚਾਰ ਲੱਖ ਰੁਪਈਆ ਜੀ। ਫਿਰ ਉਸ ਤੋਂ ਬਾਅਦ ਜਿਹੜਾ ਉੱਥੇ ਦਾ ਏਜੰਟ ਸੀ ਜੀ, ਉਹਦਾ ਨਾਂ ਹੈਗਾ ਜੀ ਮਾਮਾ, ਮਾਮਾ ਕਹਿੰਦੇ ਆ ਜੀ ਉਹਨੂੰ, ਠੀਕ ਹੈ ਜੀ। ਉਹਨੇ ਕਿਆ ਕੀਤਾ, ਉਹਦੇ ਕੋਲ ਬੱਚੇ ਗਏ ਅੱਗੇ, ਉਹਨੇ ਮਹੀਨਾ ਰੱਖੇ। ਮਹੀਨੇ ਤੋਂ ਬਾਅਦ ਉਹ ਵੀ ਕਹਿਣ ਲੱਗ ਗਿਆ ਕਿ ਮੈਨੂੰ ਪੇਮੈਂਟ ਨਹੀਂ ਮਿਲ ਰਹੀ, ਮੈਂ ਤੁਹਾਨੂੰ ਤੁਹਾਡੇ 'ਤੇ ਕਾਰਵਾਈ ਕਰਵਾ ਦੂੰਗਾ, ਤੁਹਾਨੂੰ ਅੰਦਰ ਕਰਵਾ ਦੂੰਗਾ। ਫਿਰ ਉਸ ਤੋਂ ਬਾਅਦ ਅਸੀਂ ਤੰਗ ਪਰੇਸ਼ਾਨ ਹੋ ਕੇ ਇੱਥੇ ਐਸ ਐਸ ਪੀ ਸਾਹਿਬ ਦੇ ਆਏ ਆ ਜੀ ਦਰਖਾਸਤ ਦੇਣ ਵਾਸਤੇ।
ਤੇ ਕੀ ਜਿਹੜੇ ਬੱਚੇ ਨੇ ਤੁਹਾਡੇ, ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ? ਕੀ ਕਿਹਾ ਜਾ ਰਿਹਾ ਉਹਨਾਂ ਵੱਲੋਂ?
ਹਾਂਜੀ, ਗੱਲਬਾਤ ਹੋਈ। ਉਹ ਸਾਨੂੰ ਕਹਿ ਰਹੇ ਆ ਕਿ ਅਸੀਂ ਇੱਥੇ ਰੋਟੀ ਪਾਣੀ ਤੋਂ ਵੀ ਔਖੇ ਆ ਅਤੇ ਸਾਡੇ ਕੋਲ ਪੰਜ ਤਰੀਕ ਤੱਕ ਦਾ ਟਾਈਮ ਦਿੱਤਾ ਗਿਆ ਏਜੰਟ ਵੱਲੋਂ।
ਕਿੰਨਾ ਸਮਾਂ ਹੋ ਗਿਆ ਉਹਨਾਂ ਨੂੰ ਉੱਥੇ ਫਸਿਆ ਨੂੰ?
ਉੱਥੇ ਫਸਿਆਂ ਨੂੰ ਤਿੰਨ ਮਹੀਨੇ ਹੋ ਗਏ ਜੀ, ਅੱਜ ਚੌਥਾ ਮਹੀਨਾ ਚੱਲ ਰਿਹਾ ਜੀ।
ਅੱਜ ਅੱਜ SSP ਨੂੰ ਮਿਲੇ ਹੋ, ਕੀ ਉਹਨਾਂ ਨੇ ਤੁਹਾਨੂੰ ਉੱਥੇ ਉਹਨਾਂ ਕੋਲ ਕੋਈ ਕੰਮਕਾਰ ਕੋਈ ਮਿਲਿਆ ਕੁਛ ਕਿੱਦਾਂ ਦਾ ਕੋਈ?
ਨਹੀਂ, ਹਲੇ ਉਹਨਾਂ ਕੋਲ ਜਾਣਾ ਜੀ ਅਸੀਂ। ਕੋਈ ਕੰਮ ਨਹੀਂ ਜੀ ਹੈਗਾ, ਟੁੱਟਵੀਂ ਦਿਹਾੜੀ ਮਿਲੀ ਸੀ। ਉਹਨਾਂ ਨੇ ਜਿੰਨਾ ਟਾਈਮ ਉੱਥੇ ਕੰਮ ਕੀਤਾ ਡੇਢ ਮਹੀਨਾ, ਪਰ ਉਹਨਾਂ ਦੀ ਇੱਕ ਰੁਪਈਆ ਵੀ ਉਹਨਾਂ ਨੂੰ ਨਹੀਂ ਮਿਲਿਆ ਸਮਾਂ, ਤੇ ਅਸੀਂ ਘਰ ਤੋਂ ਉਹਨਾਂ ਨੂੰ ਖਰਚਾ ਭੇਜ ਰਹੇ ਹਾਂ ਜੀ।
ਹੁਣ ਆਉਣ ਵਾਸਤੇ ਕੀ ਕਹਿੰਦੇ ਨੇ ਵੀ?
ਉਹ ਕਹਿੰਦੇ ਅਸੀਂ ਏਜੰਟ ਨਾਲ ਗੱਲ ਕੀਤੀ ਵੀ ਸਾਡੇ ਬੱਚਿਆਂ ਨੂੰ ਜਾਂ ਤਾਂ ਵਾਪਸ ਬੁਲਾਓ, ਨਹੀਂ ਉੱਥੇ ਤੋਂ ਅੱਗੇ ਭੇਜੋ। ਏਜੰਟ ਸਾਨੂੰ ਕਹਿ ਰਿਹਾ ਹੈ ਵੀ ਤੁਸੀਂ ਜਿਹੜਾ ਕੁਛ ਕਰਨਾ ਹੈ ਕਰੋ, ਚਾਹੇ ਕੋਰਟ ਜਾਓ, ਕਚਹਿਰੀ ਜਾਓ। ਕਹਿੰਦਾ ਮੈਂ ਵੀ ਭੁੱਲਿਆ ਨਹੀਂ ਹੋਇਆ।
ਜਿਵੇਂ ਇੰਨਾ ਹੁਣ ਇੰਨਾ ਚੱਲਦਾ ਵਾ, ਠੱਗੀ ਠੋਰੀ ਚੱਲਦੀ ਆ, ਏਜੰਟਾਂ ਦਾ ਪਹਿਲਾਂ ਆਪਾਂ ਪਤਾ ਲੈ ਲੈਂਦੇ ਆ। ਕੀ ਰਿਸ਼ਤੇਦਾਰ ਦੀ ਆ ਤੁਹਾਡਾ ਏਜੰਟ ਉਹ?
ਹਾਂਜੀ, ਰਿਸ਼ਤੇਦਾਰ ਤੀ ਜੀ ਉਹ।
ਹਾਂਜੀ, ਉਹ ਰਿਸ਼ਤੇਦਾਰ ਸੀ ਜੀ, ਤੇ ਉਹ ਰਿਸ਼ਤੇਦਾਰੀ ਤੋਂ ਬਾਅਦ ਉਹਨਾਂ ਦੇ ਨਾਲ ਗੱਲਬਾਤ ਹੋਈ।
ਮਾਮੇ ਦੀ ਉਹ ਕੁੜੀ ਸੀਗੀ ਜੀ ਉਹ ਸਾਡੀ।
ਉਹ ਗੱਗੜ ਮਾਜਰੇ ਘਰੇ ਆਏ ਜੀ। ਘਰੇ ਆ ਕੇ ਸਾਰੇ ਮੰਨ ਲਓ ਕਿ ਡਾਕੂਮੈਂਟ ਲੈ ਕੇ ਗਏ, ਪਾਸਪੋਰਟ ਲੈ ਕੇ ਗਏ।
ਕੌਣ ਨੇ, ਕੀ ਲੱਗਦੇ ਨੇ ਤੁਹਾਡੇ ਜਿਹੜੇ ਹੈਗੇ ਨੇ?
ਇਹ ਮੇਰੇ ਮੰਮੀ ਨੇ ਜੀ। ਹਾਂਜੀ,
ਹਾਂਜੀ, ਸਾਡੇ ਮਾਮੇ ਦੀ ਕੁੜੀ ਆ ਜੀ ਉਹ।
ਤੇ ਗਾਹਾਂ ਉਹ ਇਹਨਾਂ ਦੇ ਰਿਸ਼ਤੇਦਾਰ ਨੇ ਜੀ, ਜਿਨ੍ਹਾਂ ਨੇ ਮੰਨ ਲਓ ਕਿ ਸਾਡੇ ਬੱਚ ਹਾਂਜੀ, ਉਹ ਮੇਰੇ ਬ੍ਰਦਰ
ਨਹੀਂ, ਜਿਹੜੇ ਉੱਥੇ ਬਾਹਰ ਫਸੇ ਨੇ ਜਾ ਕੇ ਮੁੰਡੇ ਉਹ ਤੋਂ-
ਕਿੰਨੇ ਜਾਣੇ ਨੇ?
ਨੇ, ਛੋਟੇ ਬ੍ਰਦਰ ਨੇ, ਸਾਲਾ ਲੱਗਦਾ ਜੀ।
ਕਿੰਨੇ ਕਿੰਨੇ ਜਾਣੇ ਨੇ ਉੱਥੇ ਬਾਹਰ ਜਿਹੜੇ ਫਸੇ ਹੋਏ ਨੇ?
ਹਾਂਜੀ,
ਕਿੰਨੇ ਮੁੰਡੇ ਨੇ ਜਿਹੜੇ ਬਾਹਰ ਫਸੇ ਹੋਏ ਨੇ?
ਉੱਥੇ ਦੋ ਜਣੇ ਆ ਜੀ।
ਕੀ ਨਾਮ ਕੀ ਉਹਨਾਂ ਦੇ?
ਇੱਕ ਦਾ ਨਾਮ ਮਨਦੀਪ ਹੈ ਜੀ, ਇੱਕ ਦਾ ਨਾਮ ਜੱਗੀ ਹੈ ਜੀ, ਜਗਜੀਤ।
ਜਗਜੀਤ ਸਿੰਘ।
ਇੱਥੋਂ ਕਿੱਥੋਂ ਦੇ ਰਹਿਣ ਵਾਲੇ ਨੇ ਖੰਨੇ 'ਚ?
ਇੱਕ ਹੈਗਾ ਜੀ ਗੱਗੜ ਮਾਜਰੇ ਦਾ ਰਹਿਣ ਵਾਲਾ ਜੀ, ਇੱਕ ਆ ਜਲੌਦ ਦੇ ਆ ਜੀ।
ਇੱਕ ਜਲੌਰ। ਤੇ ਜੀ ਸਾਡੇ ਬੱਚੇ ਉਧਰ ਫਸਾ ਤੇ ਏਜੰਟ ਨੇ।
ਅੱਛਾ ਜੀ।
ਹਾਂਜੀ, ਅਸੀਂ ਬਲਗਾਰੀਆ ਦੀ ਰ- ਲਵਾਇਆ ਸੀ ਵੀਜ਼ਾ, ਬਲਗਾਰੀਆ ਤੋਂ ਉਹਨੇ ਅਰਮੀਨੀਆ ਭੇਜ ਦਿੱਤੇ। ਹਾਂਜੀ, ਸਾਤੋਂ ਚਾਰ ਸਾਢੇ ਚਾਰ ਚਾਰ ਲੱਖ ਰੁਪਈਆ ਲੈ ਲਿਆ ਜੀ। ਸਾਡੇ ਬੱਚੇ ਉਧਰ ਭੁੱਖੇ ਮਰਦੇ ਨੇ, ਸਾਡੇ ਬੱਚਿਆਂ ਦੀ ਕੋਈ ਰਿਸਪਾਂਸਿਬਿਲਟੀ ਹੈ ਨਹੀਂ।
ਜਿਹੜਾ ਏਜੰਟ ਸੀਗਾ ਕਿੱਥੇ ਦਾ ਰਹਿਣੇ ਵਾਲਾ ਸੀਗਾ?
ਉਹ ਹੈਗਾ ਜੀ ਮੋਹਾਲੀ ਦਾ ਗੁਰਪ੍ਰੀਤ ਸਿੰਘ ਭੁੱਲਰ। ਹਾਂਜੀ, ਅਸੀਂ ਸਾਡੇ ਨਾਲ ਗੱਲਬਾਤ ਅਸੀਂ ਕੀਤੀ ਸੀ, ਸਾਨੂੰ ਧਮਕੀਆਂ ਦੇ ਰਿਹਾ ਜੀ।
ਓਕੇ, ਉਹਦੇ ਨਾਲ ਗੱਲਬਾਤ ਹੋਈ ਤੁਹਾਡੀ?
ਤੁਹਾਡਾ ਤੁਹਾਡਾ ਬੇਟਾ ਕਿ ਬੇਟਾ
ਹਾਂਜੀ ਹਾਂਜੀ
ਤੁਹਾਡਾ ਬੇਟਾ ਕਿਆ, ਉਹਦਾ ਨਾਮ ਕੀ ਆ?
ਹੁਣ ਹੁਣ ਗੱਲ ਹੋਈ ਆ ਉਹਦੇ ਨਾਲ?
ਹਾਂਜੀ
ਬੇਟੇ ਨਾਲ ਗੱਲ ਹੁੰਦੀ ਹੈ ਤੁਹਾਡੀ?
ਹੁਣ ਗੱਲਬਾਤ ਹੁਣ
ਹਾਂਜੀ, ਬੇਟੇ ਨਾਲ ਗੱਲ ਹੋ ਜਾਂਦੀ ਆ ਸਾਡੇ।
ਕੀ ਕਹਿੰਦਾ ਕੀ ਹੈ ਬੇਟਾ?
ਬੇਟਾ ਕਹਿੰਦਾ ਜੀ ਅਸੀਂ ਭੁੱਖੇ ਮਰਦੇ ਆ, ਸਾਨੂੰ ਕੋਈ ਕੰਮ ਨਹੀਂ, ਜੇ ਕੋਈ ਅਸੀਂ ਕੰਮ ਦੀ ਦਿਹਾੜੀ ਲਾਉਂਦੇ ਵੀ ਆ, ਸਾਨੂੰ ਕੋਈ ਪੈਸਾ ਨਹੀਂ ਮਿਲਦਾ ਹੈਗਾ, ਸਾਨੂੰ ਅਸੀਂ ਭੁੱਖੇ ਮਰ ਰਹੇ ਹਾਂ ਜੀ।
ਹੁਣ ਕੀ ਚਾਹੁੰਦੇ ਹੋ ਜੀ?
ਤੁਹਾਡੇ ਕਿੰਨੇ ਪੈਸੇ ਲੱਗੇ ਸੀਗੇ ਤੁਹਾਡੇ?
ਸਾਡੇ ਸਾਢੇ ਚਾਰ ਲੱਖ ਰੁਪਈਆ ਸਾਤੋਂ ਲਿਆ ਜੀ ਉਹਨੇ।
ਤੁਸੀਂ ਸਾਰਾ ਜਦੇ ਦਿੱਤਾ ਸੀਗਾ?
ਹਾਂ, ਅਸੀਂ ਟੋ ਨਾ ਜੀ, ਅਸੀਂ ਦੂਜੇ ਲੈ- ਲੋਟ ਪਵਾਏ ਨੇ, ਅਸੀਂ ਜਿਵੇਂ ਬੈਂਕ ਰਾਹੀਂ ਦੂਜੇ ਲੋਟ, ਕੁਛ ਅਸੀਂ ਕੈਸ਼ ਦਿੱਤਾ।
ਹੁਣ ਕੀ ਚਾਹੁੰਦੇ ਹੋ? ਕੀ ਸਰਕਾਰ ਤੋਂ ਮੰਗ ਸਰਕਾਰ ਤੋਂ ਕੀ?
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਕਹਿੰਦੇ ਹਾਂ ਸਾਡੇ ਬੱਚਿਆਂ ਨੂੰ ਜਾਂ ਤਾਂ ਸ ਉਹ ਕਰੇ ਆਪਣਾ ਹੋਰ ਪਾਸੇ ਸ਼ਿਫਟ ਕਰੇ, ਨਹੀਂ ਫਿਰ ਸਾਡੇ ਬੱਚੇ ਸਾਨੂੰ ਵਾਪਸ ਸਾਡੇ ਰਕਮ ਹੱਥ ਤੇ ਧਰੇ। ਠੀਕ ਆ ਨੀ? ਹਾਂਜੀ, ਸਾਡੇ ਬੱਚੇ ਉਧਰ ਬਹੁਤ ਤੰਗ ਨੇ ਜੀ, ਭੁੱਖੇ ਮਰ ਰਹੇ ਨੇ ਸਾਡੇ ਬੱਚੇ ਇਸ ਟਾਈਮ।
ਮੇਰਾ ਬੇਟਾ ਜੀ, ਸਾਡੀ ਮਾਮਾ ਜੀ ਦੀ ਉਹ ਕੁੜੀ ਆ ਜੀ, ਜਿਹੜੇ ਏਜੰਟਪਣਾ ਕਰਦੇ ਆ ਜੀ। ਮੈਂ ਜੀ ਫੈਕਟਰੀ 'ਚ ਕੰਮ ਕਰਦੀ ਸੀ ਜੀ। ਮੇਰੇ ਘਰੇ ਆ ਕੇ ਕਹਿੰਦੀ, ਤੀਹ ਬੱਤੀ ਸਾਲ ਬਾਅਦ ਜੀ ਮੈਨੂੰ ਮਿਲੀ ਆ ਉਹ। ਮੈਨੂੰ ਕਹਿੰਦੀ, ਤੂੰ ਕਿੰਨਾ ਕੁ ਟਾਈਮ ਫੈਕਟਰੀ 'ਚ ਕੰਮ ਕਰੀ ਜਾਏਂਗੀ? ਤੇਰੇ ਘਰ ਦੀ ਗਰੀਬੀ ਮੈਂ ਦੂਰ ਕਰੂੰਗੀ, ਤੇਰੇ ਮੁੰਡੇ ਨੂੰ ਬਾਹਰ ਭੇਜੂੰਗੀ ਜੀ।
ਤੇ ਮੈਂ ਕਿਹਾ ਚੱਲ, ਮੈਂ ਮੁੰਡਾ ਤਾਂ ਜੀ ਮੇਰਾ ਕਈ ਸਾਲ ਕਹੀ ਗਿਆ ਮੈਨੂੰ ਵੀ ਮੰਮੀ ਮੈਨੂੰ ਬਾਹਰ ਭੇਜ ਦੇ, ਮੈਂ ਮੰਨਦੀ ਨਹੀਂ ਤੀ ਹੈਗੀ ਜੀ, ਪਰ ਇਹ ਰਿਸ਼ਤੇਦਾਰੀ ਕਰਕੇ ਜੀ ਮੈਨੂੰ ਮੰਨਣਾ ਪੈ ਗਿਆ। ਮੈਂ ਕਿਹਾ ਚੱਲ ਕੋਈ ਨਾ, ਰਿਸ਼ਤੇਦਾਰੀ ਆ, ਭੇਜ ਦੂ ਭੇਜ ਦੂਗੀ। ਸਾਢੇ ਚਾਰ ਲੱਖ ਰੁਪਈਆ ਲੈ ਲਿਆ ਜੀ ਉਹਨੇ ਸਾਤੇ। ਮੈਂ ਤਾਂ ਜੀ ਕੁੜੀਆਂ ਦੀਆਂ ਟੂਮਾਂ ਵੀ ਬੈਂਕ 'ਚ ਰੱਖੀ ਬੈਠੀ ਆ ਜੀ, ਬੋਲਟ ਮੁੰਡੇ ਦਾ ਉਹ ਵੇਚਤਾ ਜੀ, ਲੋਨ ਮੈਂ ਲੈ ਲੈ ਕੇ ਸਾਢੇ ਚਾਰ ਲੱਖ ਰੁਪਈਆ ਪੂਰਾ ਕਰਕੇ ਜੀ ਦਿੱਤਾ ਉਹਨੂੰ। ਤੇ ਅੱਜ ਜੀ ਮੁੰਡਾ ਮੇਰਾ ਉਧਰ ਫਸਿਆ ਬੈਠਾ, ਰੋਟੀ ਪਾਣੀ ਤੇ ਵੀ ਭੁੱਖੇ ਤੇ ਆਏ ਬੈਠੇ ਆ ਜੀ।
ਜਿਹੜਾ ਜਿਹੜਾ ਤੁਹਾਡਾ ਮੁੰਡਾ, ਉਹਦਾ ਨਾਮ ਕੀ ਆ?
ਮਨਦੀਪ ਸਿੰਘ ਆ ਜੀ ਉਹਦਾ ਨਾਮ।
ਓਕੇ, ਕਿੰਨਾ ਚਿਰ ਹੋ ਗਿਆ ਉਹਨੂੰ ਟੋਟਲ ਗਏ ਨੂੰ?
ਹਾਂਜੀ, ਉਹਨੂੰ ਜੀ ਚੌਥਾ ਮਹੀਨਾ ਲੱਗ ਗਿਆ ਜੀ ਗਏ ਨੂੰ।
ਹੁਣ ਤੁਹਾਡੀ ਉਹਦੇ ਨਾਲ ਗੱਲ ਹੁੰਦੀ ਆ?
ਹਾਂਜੀ, ਗੱਲ ਹੁੰਦੀ ਆ ਜੀ।
ਕੀ ਕਿਹਾ ਜਾ ਰਿਹਾ ਉਹਦੇ ਵੱਲੋਂ?
ਉਹ ਜੀ ਕਹਿੰਦਾ ਸਾਨੂੰ ਵੀ ਮੰਮੀ ਅਸੀਂ ਭੁੱਖੇ ਤੇ ਆਏ ਬੈਠੇ ਆ, ਨਾ ਸਾਨੂੰ ਕੋਈ ਕੰਮ ਦਾ ਪੈਸਾ ਮਿਲਦਾ ਜੀ। ਕਮਰੇ ਚੋਂ ਦਸ ਕਮਰੇ ਰੂਮ ਚੇਂਜ ਕਰਤੇ ਜੀ, ਵੀ ਉਹ ਕਮਰੇ ਚੋਂ ਸਾਨੂੰ ਚਾਰ ਦਿਨਾਂ ਬਾਅਦ ਰਾਤਾਂ ਨੂੰ ਵੀ ਬਾਹਰ ਕੱਢ ਦਿੰਦੇ ਆ ਜੀ, ਅਸੀਂ ਸੜਕਾਂ ਤੇ ਰਾਤਾਂ ਕੱਟਦੇ ਆ ਜੀ।
ਜਿਹੜਾ ਰਿਸ਼ਤੇਦਾਰ ਆ ਤੁਹਾਡਾ ਏਜੰਟ, ਉਹਦੇ ਨਾਲ ਗੱਲਬਾਤ ਹੋਈ ਤੁਹਾਡੀ?
ਹਾਂਜੀ ਹਾਂਜੀ ਹੋਈ ਆ ਜੀ, ਸਾਡੇ ਨਾਲ ਉੱਤੋਂ ਬਹਿਸ ਕਰਦਾ ਜੀ, ਕਹਿੰਦੇ ਕੋਰਟ ਕਚਹਿਰੀਆਂ ਦੁਨੀਆ ਲਈ ਬਣੀਆਂ ਹੋਈਆਂ ਏ, ਕਰ ਲੋ ਕੀ ਕਰ ਸਕਦੇ ਹੋ, ਮੇਰੇ ਤਾਂ ਹੱਥ ਖੜੇ ਆ, ਜਿਹੜਾ ਕੁਛ ਥੋਤੇ ਹੁੰਦਾ ਤੁਸੀਂ ਕਰ ਲਓ ਜੀ।
ਜਿਹੜੇ ਮੁੰਡੇ ਤੁਹਾਡੇ ਬਾਹਰ ਗਏ ਨੇ, ਉਹਨਾਂ ਵੱਲੋਂ ਫਿਰ ਹੁਣ ਕੀ ਕਿਹਾ ਆਖਰ?
ਉਹ ਕਹਿੰਦੇ ਜੀ ਜਾਂ ਸਾਨੂੰ ਗਾਹਾਂ ਅੱਗੇ ਕਰੇ, ਨਹੀਂ ਸਾਨੂੰ ਵਾਪਸ ਬੁਲਾਵੇ, ਸਾਡੇ ਪੈਸੇ ਸਾਡੇ ਵਾਪਸ ਕਰੇ ਜੀ।
ਜਸਟ ਮੇਰੇ ਕੋਲ ਆ ਦੋ ਐਪਲੀਕੇਸ਼ਨ ਆਈਆਂ ਨੇ, ਇੱਕ ਕਰਮਜੀਤ ਕੌਰ ਵੱਲੋਂ ਅਤੇ ਇੱਕ ਜਸਬੀਰ ਕੌਰ ਵੱਲੋਂ। ਇਹਨਾਂ ਦੇ ਬੱਚੇ ਸੀਗੇ। ਇਹਨਾਂ ਨੂੰ ਕੋਈ ਗੁਰ ਗੁਰਪ੍ਰੀਤ ਸਿੰਘ ਭੁੱਲਰ ਨਾਮ ਦਾ ਕੋਈ ਏਜੰਟ ਸੀਗਾ ਮੋਹਾਲੀ ਦਾ, ਉਹਨੇ ਬੁਲਗਾਰੀਆ ਦਾ ਕਹਿ ਕੇ ਅਰਮੀਨੀਆ ਭੇਜਤਾ। ਮੇਰੇ ਕੋਲ ਐਪਲੀਕੇਸ਼ਨ ਆਈਆਂ ਨੇ ਜਿਨ੍ਹਾਂ ਦੀ ਅਸੀਂ ਪੜਤਾਲ ਕਰ ਰਹੇ ਹਾਂ ਅਤੇ ਸਾਰੇ ਡਾਕੂ ਡਾਕੂਮੈਂਟਸ ਵਗੈਰਾ ਮੰਗੇ ਨੇ। ਡਾਕੂਮੈਂਟਸ ਵੇਖ ਕੇ ਹੀ ਪਤਾ ਲੱਗੂਗਾ ਵੀ ਅਸਲ 'ਚ ਮੈਟਰ ਕੀ ਹੈਗਾ। ਇਸ ਦੀ ਪੜਤਾਲ ਕਰ ਰਹੇ ਹਾਂ। ਜਿਸ ਤਰ੍ਹਾਂ ਦਾ ਵੀ ਮੈਟਰ ਹੋਊਗਾ, ਉਸ ਤਰ੍ਹਾਂ ਦੀ ਕਾਰਵਾਈ ਕਰ ਜਾਊ।